ਕਿਸਾਨ ਕਰੂਗਾ।
ਨਾਲ ਗਾਉਣਾ ਬਾਪੂ, ਪਰ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਮੈਂ ਕਿਹਾ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਇਹਨਾਂ ਕੱਤੀਆਂ ਦੇ ਏਕੇ ਚੋਂ ਕਰੋੜ ਹੋਣਗੇ, ਤੇਰੀ ਧੌਣ ਦੇ ਜੋ ਬਣ ਕੇ ਮਰੋੜ ਹੋਣਗੇ। ਇਹਨਾਂ ਕੱਤੀਆਂ ਦੇ ਏਕੇ ਚੋਂ ਕਰੋੜ ਹੋਣਗੇ, ਤੇਰੀ ਧੌਣ ਦੇ ਜੋ ਬਣ ਕੇ
ਮਰੋੜ ਹੋਣਗੇ।
80 ਵਰ੍ਹੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ, ਉਹ ਲੈ ਕੇ ਥਾਪੜਾ, 80 ਵਰ੍ਹੇ ਦਿਆਂ ਬਾਬਿਆਂ ਤੋਂ ਲੈ ਕੇ ਥਾਪੜਾ, ਤੈਨੂੰ ਜੰਗ ਦਾ ਐਲਾਨ
ਨੌਜਵਾਨ ਕਰੂਗਾ।
ਤੇਰਾ ਫਾਇਦੇ ਨਾਲੋਂ ਜ਼ਿਆਦਾ
ਨੁਕਸਾਨ ਕਰੂਗਾ, ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ।
ਆਖਿਆ ਫਸਲਾਂ ਦੇ ਫੈਸਲੇ
ਕਿਸਾਨ ਕਰੂਗਾ।
ਅਸੀਂ ਹੱਕ ਦੀ ਲੜਾਈ, ਅਸੀਂ ਹੱਕ ਦੀ ਲੜਾਈ ਹੱਕ ਨਾਲ ਲੜਾਂਗੇ। ਅਸੀਂ ਜਿੱਤਾਂਗੇ ਤੇ ਦੇਗ ਤੇਗ
ਫਤਿਹ ਪੜ੍ਹਾਂਗੇ।
ਅਸੀਂ ਭੀਖ ਥੋੜ੍ਹੇ ਮੰਗਦੇ ਆ ਕਿਸੇ ਤੋਂ। ਭੀਖ ਮੰਗਣ ਵਾਲੀ ਤਾਂ ਕੌਮ ਹੀ ਨਹੀਂ ਇਹ, ਇਹ ਤਾਂ ਹੱਕ ਮੰਗਣ ਵਾਲੀ ਹੈ, ਲੜਨ ਵਾਲੀ ਹੈ। ਅਸੀਂ ਹੱਕ ਦੀ ਲੜਾਈ
ਹੱਕ ਨਾਲ ਲੜਾਂਗੇ।
ਯਾਰ, ਇੱਕ ਗੱਲ ਕਹਾਂ ਮੈਂ ਤੁਹਾਨੂੰ, ਕਹਿੰਦੇ ਯਾਰ, ਮਾਂ ਮੇਰੀਓ, ਦੁਨੀਆ ਜਹਾਨ ਜਿੱਥੇ ਵੀ ਸਾਡੀਆਂ ਮਾਵਾਂ ਭੈਣਾਂ ਨਾ, ਬਹੁਤ ਸਤਿਕਾਰ ਕਰਦੇ ਹਾਂ ਅਸੀਂ, ਸਿਰ ਝੁਕਦਾ ਸਾਡਾ। ਪਰ ਜਿੱਦਾਂ ਦਾ ਜਜ਼ਬਾ ਆ ਪਟਿਆਲੇ ਤੋਂ ਲੈ ਕੇ ਬਠਿੰਡੇ ਤੱਕ ਸਾਡੀਆਂ ਮਾਵਾਂ ਨੇ ਜਿਹੜੀਆਂ, ਇਹ ਜਿੱਦਾਂ ਧਰਨਿਆਂ 'ਚ ਬਹਿ ਕੇ ਇਹਨਾਂ 'ਚ ਰੋਹ ਹੈ, ਜਿੱਦਾਂ ਦਾ ਜਜ਼ਬਾ ਇਹਨਾਂ 'ਚ, ਜਿੱਦਾਂ ਦਾ ਜਨੂਨ ਹੈ, ਘਰ ਦੇ ਕੰਮ ਨਿਬੇੜ ਕੇ ਪਤਾ ਨਹੀਂ ਕੀ ਕੁਛ ਕਰ ਕੁਰ ਕੇ ਸਾਰਾ ਕੁਛ ਫੇਰ ਬੈਠੀਆਂ ਆ। ਤਾਂ ਪ੍ਰਣਾਮ ਹੈ ਤੁਹਾਨੂੰ, ਸੱਚੀ ਸੱਚੀ ਪ੍ਰਣਾਮ ਹੈ। ਐਦਾਂ ਤਾਂ ਅੱਜ ਕੱਲ੍ਹ ਕਿਤਾਬਾਂ 'ਚ ਪੜ੍ਹਨ ਨੂੰ ਰਹਿ ਗਿਆ ਮਾਈ ਭਾਗੋ। ਅੱਜ ਕੱਲ੍ਹ ਕਿਤਾਬਾਂ 'ਚ ਰਹਿ ਗਿਆ ਕਿ ਮਾਈ ਭਾਗੋ ਵਰਗੀਆਂ। ਸੱਚੀ ਤੁਹਾਡਾ ਜਦੋਂ ਤੁਸੀਂ ਐਦਾਂ ਐਦਾਂ ਹੈ ਨਾ ਤੁਸੀਂ, ਤਾਂ ਸੱਚੀ ਐਂ ਲੱਗਦਾ ਕਿ ਕੱਲੀ ਕੱਲੀ ਮਾਈ ਭਾਗੋ ਹੀ ਬੈਠੀ ਹੈ। ਸਿਰ ਝੁਕਦਾ ਤੁਹਾਡੇ ਅੱਗੇ। ਇਸ ਗੱਲ ਨੂੰ ਛੋਟਾ ਨਾ ਸਮਝ ਲਿਓ। ਜਿੱਥੇ ਮਾਤਾ ਬਹਿ ਗਈ ਨਾ ਕਿ ਮਾਤਾ, ਉੱਥੇ ਬਹੁਤ ਕੁਛ ਹੈ ਜਿਹੜਾ ਕੁਦਰਤ ਆਪ ਡਿਜ਼ਾਈਨ ਕਰਦੀ ਹੈ।
ਕੁਦਰਤ ਆਪਦੇ ਹੱਥ 'ਚ ਲੈ ਕੇ ਫੈਸਲੇ ਕਰਵਾਉਂਦੀ ਆ ਆਵਾਮ ਤੋਂ, ਹਾਕਮਾਂ ਤੋਂ, ਜਿੱਥੇ ਮਾਤਾ ਬਹਿ ਗਈ ਆ ਕੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਸੋ ਬਹੁਤ ਖੁਸ਼ੀ ਹੈ ਇਸ ਗੱਲ ਦੀ, ਪੰਜਾਬ ਨੂੰ ਖੁਸ਼ੀ ਹੈ ਕਿ ਇਸ ਸੰਘਰਸ਼ ਦੇ ਵਿੱਚ ਵੀ ਤੁਹਾਡੀ ਇੰਨੀ ਵੱਡੀ ਗਿਣਤੀ ਔਰ ਆਹ ਜਜ਼ਬਾ ਤੁਹਾਡਾ ਦੇਖਣ ਨੂੰ ਮਿਲ ਰਿਹਾ। ਪ੍ਰਣਾਮ ਹੈ ਤੁਹਾਨੂੰ।
ਅਸੀਂ ਹੱਕ ਦੀ ਲੜਾਈ ਹੱਕ ਨਾਲ ਲੜਾਂਗੇ, ਅਸੀਂ ਜਿੱਤਾਂਗੇ ਤੇ ਤੇਗ ਤੇਗ ਫਤਿਹ ਪਾਵਾਂਗੇ। ਸਾਨੂੰ ਮਾਣ ਵਰੀਰਾਂ ਇਤਿਹਾਸ ਦੇ ਉੱਤੇ, ਇਤਿਹਾਸ ਦੇ ਉੱਤੇ, ਸਾਨੂੰ ਮਾਣ ਵਰੀਰਾਂ ਇਤਿਹਾਸ ਦੇ ਉੱਤੇ, ਬਾਕੀ ਦੁੱਧ ਪਾਣੀ ਜੰਗ ਦਾ ਮੈਦਾਨ ਕਰੂਗਾ। ਜਿਹੜਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ, ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਅੱਛਾ, ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਅੱਛਾ, ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਇਨਕਲਾਬ! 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 ਇਨਕਲਾਬ!
ਲਿਆ ਬਾਬਾ, ਲਾ ਫਿਰ ਗੀਤ ਲਾ।